ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਸਦਰ ਥਾਣੇ ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ ਹੈ ਜਿਸ ਤੋਂ ਬਾਅਦ ਕੀ ਇੱਕ ਗਰੰਥੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਇਹ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਕਿ ਗਰੰਥੀ ਸਿੰਘ ਜਿਸ ਦੇ ਵੱਲੋਂ ਕੀ ਕਰੋ ਪਗੋੜੇ ਜਿਹੜੇ ਮੁੰਡੇ ਕੁੜੀਆਂ ਹੁੰਦੇ ਨੇ ਉਹਨਾਂ ਦੇ ਵਿਆਹ ਕਰਵਾਏ ਜਾ ਰਹੇ ਨੇ ਤੇ ਮਾਪਿਆਂ ਦੀ ਇਜਾਜ਼ਤ ਤੋਂ ਬਿਨਾਂ ਇਹ ਸਭ ਕੁਝ ਕਰਵਾਇਆ ਜਾ ਰਿਹਾ ਹੈ ਤਾਂ ਜਦ ਤੱਕ ਜਾਂਚ ਕੀਤੀ ਗਈ ਹੈ ਤੇ ਸਾਹਮਣੇ ਆਇਆ ਹੈ ਕਿ ਜਿਹੜਾ ਗਰੰਥੀ ਸਿੰਘ ਹੈ ਇਹ ਪਿੰਡ ਦੀ ਢਾਣੀ ਦੇ ਵਿੱਚ ਬਣੇ ਇੱਕ ਗੁਰੂ ਘਰ ਦੇ ਵਿੱਚ ਕੁਝ ਸਮਾਂ ਇਸ ਵੱਲੋਂ ਸੇਵਾ ਨਿਭਾਈ ਗਈ ਸੀ ਤੇ ਉਥੋਂ ਇਹ ਲੈਟਰ ਪੈਡ ਤੇ ਮੋਹਰ ਲੈ ਕੇ ਚਲਾ ਜਾਂਦਾ ਜਿਸ ਤੋਂ ਬਾਅਦ ਕੇ ਇਸਦੇ ਵੱਲੋਂ ਹੁਣ ਆਪਣਾ ਹੀ ਇੱਕ ਅਲੱਗ ਗੁਰੂ ਘਰ ਬਣਾ ਲਿਆ ਗਿਆ ਉਸ ਗੁਰਦੁਆਰੇ ਦੇ ਵਿੱਚ ਇਸਦੇ ਵੱਲੋਂ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ ਤੇ ਇਹ ਜਿਹੜੇ ਸਰਟੀਫਿਕੇਟ ਨੇ ਤਿਆਰ ਕੀਤੇ ਜਾ ਰਹੇ ਨੇ ਹਾਲਾਂਕਿ ਇਹ ਮਾਮਲਾ ਉਦੋਂ ਉਜਾਗਰ ਹੁੰਦਾ ਜਦੋਂ ਕੀ ਇੱਕ ਪਰਿਵਾਰ ਇਹ ਸ਼ਿਕਾਇਤ ਲੈ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਪਹੁੰਚਦਾ ਹੈ ਤਾਂ ਕਮੇਟੀ ਦਾ ਕਹਿਣਾ ਹੈ ਕਿ ਇਹ ਵਿਆਹ ਉਹਨਾਂ ਨਹੀਂ ਕਰਵਾਇਆ ਉਹਨਾਂ ਦੇ ਗੁਰੂ ਘਰ ਦੇ ਵਿੱਚ ਵਿਆਹ ਨਹੀਂ ਹੋਇਆ ਤਾਂ ਇਸ ਤੋਂ ਬਾਅਦ ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ ਕਿ ਉਹੀ ਗ੍ਰੰਥੀ ਸਿੰਘ ਹੈ ਜਿਸ ਦੇ ਵੱਲੋਂ ਕੀ ਲੈਟਰ ਪੈਡ ਜਿਹੜਾ ਗੁਰੂ ਘਰ ਦਾ ਵਰਤਿਆ ਜਾ ਰਿਹਾ ਹੈ ਲੈਟਰ ਪੈਡ ਤੇ ਮੋਹਰ ਲਾ ਕੇ ਇਸ ਦੇ ਵੱਲੋਂ ਮੈਰਿਜ ਸਰਟੀਫਿਕੇਟ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤਾਂ ਇਸ ਤੋਂ ਬਾਅਦ ਉਸ ਨੂੰ ਗ੍ਰਫਤਾਰ ਕਰ ਲਿਆ ਗਿਆ ਤੇ ਦੱਸਿਆ ਵੀ ਜਾ ਰਿਹਾ ਕਿ ਜਿਸ ਗੁਰੂ ਘਰ ਦੇ ਵਿੱਚ ਇਸ ਵੇਲੇ ਗਰੰਥੀ ਸਿੰਘ ਰਹਿ ਰਿਹਾ ਸੀ ਉਸ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਹੈ ਤੇ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਵੀ ਇਸ ਗੁਰੂ ਘਰ ਨੂੰ ਲੈ ਕੇ ਜਿਹੜੀ ਸ਼ਿਕਾਇਤ ਹੈ ਉਹ ਦਿੱਤੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਜਾਂਚ ਕਮੇਟੀ ਵੀ ਭੇਜੀ ਗਈ ਸੀ ਜਿਸ ਕਮੇਟੀ ਨੇ ਮੰਨਿਆ ਸੀ ਕਿ ਜਿਸ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਰਹਿੰਦਾ ਉਥੇ ਕੋਈ ਪੁਖਤਾ ਇੰਤਜ਼ਾਮ ਨਹੀਂ ਹੈ ਨਾ ਹੀ ਸੁਰੱਖਿਆ ਨਾ ਹੀ ਕੈਮਰੇ ਨੇ ਨਾ ਹੀ ਤਾਲਾ ਹੈ ਤੇ ਨਾ ਹੀ 24 ਘੰਟੇ ਕੋਈ ਸੇਵਾਦਾਰ ਹੈ ਪਰ ਉਹਨਾਂ ਦਾ ਕਿਹਾ ਹੈ ਕਿ ਇਸ ਦੇ ਬਾਵਜੂਦ ਵੀ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲਾਂਕਿ ਹੁਣ ਜਦ ਇਹ ਮਾਮਲਾ ਸਾਹਮਣੇ ਆਇਆ ਹੈ ਤਾਂ ਗ੍ਰੰਥੀ ਸਿੰਘ ਗ੍ਰਫਤਾਰ ਹੋ ਚੁੱਕਿਆ ਹੈ ਤੇ ਸ਼ਾਮਨੀ ਕਮੇਟੀ ਅਜੇ ਵੀ ਇਸ ਮਾਮਲੇ ਦੇ ਵਿੱਚ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਆਖ ਰਹੀ ਹੈ ਉੱਥੇ ਹੀ ਇਸ ਸਾਰੇ ਮਾਮਲੇ ਨੂੰ ਲੈ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਨੇਜਰ ਨੇ ਉਹ ਤੇ ਇਸ ਦੇ ਨਾਲ ਹੀ ਉਕਤ ਗਰੰਥੀ ਸਿੰਘ ਦਾ ਕੀ ਕਹਿਣਾ ਆਓ ਸੁਣਦੇ ਹਾਂ ਜੀ ਨਾਮਾ ਕਿਹੜਾ ਥਾਣਾ ਨਾ ਇੰਸਪੈਕਟਰ ਮੇਜਰ ਸਿੰਘ ਅਸਚੋ ਥਾਣਾ ਸਦਰ ਬਟੰਡਾ ਇੱਕ ਮਾਮਲਾ ਕਰ ਰਿਹਾ ਸੀ ਕਿ ਅੱਜ ਕਿਹੜਾ ਕੀ ਮਾਮਲਾ ਦਿੱਤਾ। ਸਾਡੇ ਪਿੰਡ ਇੱਕ ਸਾਡੇ ਕੋਟ ਸ਼ਮੀਰ ਉਹਦੇ ਬਾਹਰ ਟਾਣੀਆਂ ਉਹਨਾਂ ਨੇ ਟਾਣੀਆਂ ਵਾਲਿਆਂ ਨੇ ਆਪਣਾ ਇੱਕ ਗੁਰਦੁਆਰਾ ਸਾਹਿਬ ਬਣਾਇਆ ਪਿਆ ਗੁਰਦੁਆਰਾ ਸਾਹਿਬ ਚਕੇਰੀਆਂ ਉੱਥੇ ਇੱਕ ਜਿਹੜਾ ਹੈਗਾ ਇਹ ਪਰਕਰ ਸਿੰਘ ਪੱਤਰਦਰਸ਼ਨ ਸਿੰਘ ਇਹ ਹੈਗਾ ਤਾਂ ਵਿਦਿਆਲੇ ਦਾ ਰਤੀਆ ਕੋਲ ਪਿੰਡੇ ਦਾ ਪਰ ਇਹ ਰੇਂਦਾ ਹੰਸਣਾ ਗੱਪ ਚ ਹੈ ਇਹ 13 7 2024 ਨੂੰ ਉਹਨਾਂ ਨੇ ਬਤੌਰ ਸੇਵਾਦਾਰ ਉੱਥੇ ਇਹਨੂੰ ਪੱਤਰ ਰੱਖਿਆ ਸੀ ਪਰ ਇਹ ਉੱਥੇ ਚਾਰਕ ਦਿਨ ਹੀ ਰਿਹਾ ਚਾਰਕ ਦਿਨ ਬਾਅਦ 17 ਤਰੀਕ ਨੂੰ ਉੱਥੋਂ ਚਲਾ ਗਿਆ ਪਰ ਇਹ ਜਾਣ ਵੇਲੇ ਉੱਥੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਹੁੰਦੀ ਹੈ ਜਿੱਤੇ ਆਨੰਦ ਕਾਰਜ ਵਗੈਰਾ ਕਰਉਂਦੇ ਯਾਰ ਇੱਕ ਮੋਹਰ ਇਹ ਉੱਥੋਂ ਜਾਂਦਾ ਹੋਇਆ ਉੱਥੋਂ ਲੈ ਕੇ ਜਿਹੜੀ ਉਹਨਾਂ ਨੇ ਇਹਨੂੰ ਦਿੱਤੀ ਸੀ ਵੀ ਜੇ ਕੋਈ ਇੱਥੇ ਆਉਂਦਾ ਤਾਂ ਕਰਨੇ। ਉਸ ਤੋਂ ਬਾਅਦ ਇਹਨੇ ਕੀ ਕੀਤਾ ਇਹਨੇ ਕੰਮ ਸ਼ੁਰੂ ਕਰਤਾ ਵੀ ਜਿਹੜੇ ਆਹ ਲੜਕੇ ਜਾਂ ਲੜਕੀਆਂ ਘਰੋਂ ਭੱਜ ਕੇ ਮੈਰਜ ਕਰਾਉਂਦੇ ਆ। ਇਹਨੇ ਉਹਨਾਂ ਨੂੰ ਜਿਹੜੇ ਮੈਰਜ ਸਰਟੀਫਿਕੇਟ ਆ ਜਿਹੜੇ ਉਹਨਾਂ ਦਰਜ ਕਰਦੇ ਉਹਦੇ ਨੇ ਸ਼ੁਰੂ ਕਰਤੇ। ਉਹ ਜਿਹੜਾ ਹੈਗਾ ਹਰਪ੍ਰੀਤ ਸਿੰਘ ਮੱਖਾਪੱਤੀ ਦਾ ਜਿਹੜਾ ਪ੍ਰਧਾਨ ਆ ਉਹ ਗੁਰਦੁਆਰਾ ਸਾਹਿਬ ਦਾ। ਉਹਨਾਂ ਦੇ ਕਿਤੇ ਰਿਲੇਟਿਵ ਲੜਕੀ ਸੀ ਜਦੋਂ ਉਹਦਾ ਵਿਆਹ ਦਾ ਜਦੋਂ ਸਰਟੀਫਿਕੇਟ ਆਇਆ ਸਾਹਮਣੇ ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਹਾਡੇ ਗੁਰਦੁਆਰਾ ਜਿਕਰੀਆਂ ਸਾਹਿਬ ਨਾਲ ਅੰਦਕਾਰ ਜੁਆਇਆ ਕਹਿੰਦੇ ਵੀ ਸਾਡੇ ਇੱਥੇ ਹੁਣੋਂ ਆਇਆ ਸੀ ਉਦੋਂ ਚਰਚਾ ਰਿਹਾ ਸੀ ਭੱਜ ਗਿਆ ਸੀ ਕਿ ਹੈ ਨਹੀਂਗਾ ਕੋਈ ਵੀ ਹੁਣ ਇਹਨਾਂ ਨੇ ਫਿਰ ਇਹਦੀ ਪਾਲਿਸ਼ਨ ਕੀਤੀ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਇਹ ਹੰਸਨਗਰ ਗੁਰਦੁਆਰਾ ਸਾਹਿਬ ਆਖੇ ਬੈਠਾ ਇਹਨਾਂ ਨੇ ਆ ਕੇ ਸਾਡੇ ਚੌਕੀ ਕੋਰਟ ਸਬੀਕ ਜਿਹੜੀ ਇੰਡਸਟਰੀ ਲੀ ਦੇ ਚੌਕੀ ਆ ਹੁਣ ਉੱਥੇ ਜਾ ਕੇ ਆਪਦਾ ਬਿਆਨ ਲਿਖਾਇਆ ਜਿਹੜੇ ਜਿਸ ਦੇ ਬਿਆਨ ਤੇ ਅਸੀਂ ਮਕਤਮਾ ਨੰਬਰ 134 ਮਤੀ ਵੀ 9 2024 ਅੰਡਰ ਸੈਕਸ਼ਨ 316 ਜਿਮਨ 2 318 ਜਿਮਨ 4 336 ਜਿਮਨ 2 336 ਜਿਮਨ 3 340 ਜਿਮਨ 2 ਬੀ ਐਨ ਐਸ थाना सदर ਬਠਿੰਡਾ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਤੇ ਜਿਹੜਾ ਇਹਨੂੰ ਆਪਣਾ ਰੈਸਟ ਕਰ ਲਿਆ ਤੇ ਹੁਣ ਅੱਜ ਇਹਨੂੰ ਬਾਅਦ ਜੋ ਅਦਾਲਤ ਨੂੰ ਪੇਸ਼ ਕਰਕੇ ਦਰਮਾਨ ਲਵਾਂਗੇ ਦੇਖਾਂਗੇ ਵੇਣੇ ਕਿੱਥੇ ਕਿੱਥੇ ਕੀ ਕੀ ਕੀਤਾ ਵੀਰੋ ਪਹਿਲਾਂ ਵੀ ਮੈਂ ਉਹ ਆਇਸ ਦੇ ਪਹਿਲਾਂ ਵੀ ਤੋੜਾ ਪੈ ਸਕਦਾ ਉਦੋਂ ਵੀ ਸ਼੍ਰੋਮਣੀ ਕਮਿਟੀ ਨੇ ਆ ਕੇ ਨਾ ਕੋਈ ਕਿ ਨੇਰੇ ਇਹ ਤਾਂ ਨਹੀਂ ਅਸੀਂ ਉਹ ਕਰ ਰਹੇ ਹਾਂ ਪਟਾਲਾ ਜੀ ਬੁਸ਼ਕਿਸ਼ ਕਰਾਂਗੇ ਤੋਂ ਮੰਨ ਲੈ ਕੇ ਨਿਕਾਂਗੇ ਮੈਨੇ ਜੀ ਨੇਰੇ ਸਾਹਿਬ ਨਾਲ ਘੱਟੋ ਘੱਟ 18 ਹੁੰਦੀ ਜਿਹੜੇ ਜਿਹੜੀ ਸਾਨੂੰ ਲੈਟਰ ਪੜ੍ਹਦੇ ਕੋਲ ਬਰਾਮਦ ਕੀਤੀ ਹੈ ਉਹ ਤੇ 18 19 ਨੇ ਜਿਹੜੇ ਸਰਟੀਫਿਕੇਟ ਜਦੋਂ ਅੰਦਕਾਰ ਉਹ ਕਰ ਦਿੱਤੀ ਕੋਲ ਸਾਹ ਇਹ ਤਾਂ ਹੁਣ ਅਜੇ ਵਿਸ਼ਾ ਜੀ ਸਾਡਾ ਪੜਤਾਲ ਦਾ ਇਹ ਰਹਿੰਦਾ ਜ਼ਰੂਰੀ ਸੀ ਇੱਥੇ ਹੰਸਨਗਰ ਚ ਕਿੱਥੇ ਕਰਦਾ ਸੀ ਇੱਥੇ ਕਰਦਾ ਸੀ ਕਿੱਥੇ ਕਰਦਾ ਸੀ ਹੁਣੇ ਗੁਰਦੁਆਰੇ ਚ ਹੀ ਰਹ ਰਿਹਾ ਸੀ ਕਹਿੰਦੇ ਜੀ ਦਾਸ ਘੱਟ ਰਿਹਾ ਸੀ ਨਹੀਂ ਹੁਣੇ ਇੱਕ ਕਾਂਸਨਾ ਗੁਰਦੁਆਰਾ ਸਾਹਿਬ ਉੱਥੇ ਰਹ ਰਿਹਾ ਸੀ ਕਿਸ ਤੋਂ ਬਾਅਦ ਵੀ ਕੋਈ ਹੋਰ ਕੋਈ ਗੁਰਦੁਆਰਾ ਨਹੀਂ ਕੋਈ ਐਕਾਊਂਟ ਨਹੀਂ ਕੋਈ ਨਾ ਨਹੀਂ ਅਜੇ ਤੱਕ ਸਾਡੇ ਕੋਲ ਇਹੀ ਆ ਅਸੀਂ ਦਾ ਪੜਤਾਲ ਕਰ ਰਹੇ ਹਾਂ ਜੋ ਵੀ ਸਾਹਮਣੇ ਆਊਗਾ ਉਦੋਂ ਤੱਕ ਕਰ ਅਸਲ ਕੀ ਨਾਮ ਹੈ ਕਿਹੜਾ ਗੁਰਦੁਆਰਾ ਵਾਹਿਗੁਰੂ ਜੀ ਦਾ ਖਾਲਸਾ ਹੈ ਜੀ ਨੂੰ ਪਤਾ ਜੀ ਦਾਸ ਪਰਸੇਵ ਸਿੰਘ ਠੰਗਰਾ ਮੈਨੇਜਰ ਗੁਰਦੁਆਰਾ ਸਾਹਿਬਾ ਜੀ ਦੇ ਤਨ ਉਹਦਰਾ ਕਲਾਸਾ ਪਾਸ਼ੇ ਦਸਵੇਂ ਇੱਕ ਨਗਰਮਤੀ ਸਿੰਘ ਹੈ ਜਿਹੜਾ ਮਾਮਲਾ ਨਾਟੋ ਰਿਹਾ ਹੈਗਾ ਤੇ ਜਿਹੜਾ ਗੁਰਦੁਆਰਾ ਸਾਹਿਬਾ ਹੈ ਉਹਦੀ ਕੋਈ ਮਰਜ਼ਾਦਾ ਨਹੀਂ ਗਈ ਨਾ ਕੋਈ ਕੈਮਰੇ ਹੈ ਤੇ ਨਾ ਪਿਸ਼ੋਰਾ ਇੱਕ ਦੱਤ ਉਹ ਸਰਟੀਫਿਕੇਟ ਵੀ ਦੇ ਗਿਆ ਮੈਨੂੰ ਹਾਂ ਜੀ ਆ ਸਾਨੂੰ ਬਤਰ ਜਿਹੜੇ ਤੁਸੀਂ ਹੁਣ ਜਾਣਕਾਰੀ ਦਿੱਤੀ ਹੈ ਤੁਹਾਡੇ ਤੋਂ ਸਾਨੂੰ ਪਤਾ ਲੱਗਿਆਗਾ ਵੀ ਇਹ ਬੰਦਾ ਕੋਈ ਧਲਤਾਰਕਤਾ ਕਰ ਰਿਹਾਗਾ ਅਸੀਂ ਇਹਦੀ ਪੈਰਵਾਈ ਕਰਾਂਗੇ ਜਾ ਕੇ ਵੀ ਦੇਖਾਂਗੇ ਇਹ ਤਰ ਮਰਚਾਰ ਕਮੇਟੀ ਦੇ ਨੁਮਾਇੰਦਿਆਂ ਨੂੰ ਵੀ ਇਹ ਇਤਲਾਹ ਦੇਵਾਂਗੇ ਤੇ ਜਿਹੜੀ ਵੀ ਇਹਦੇ ਤੇ ਬਣਦੀ ਕਾਰਵਾਈ ਹੋਵੇ ਬਾਕੀ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆਂ ਵੀ ਜਿਹੜੀ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਗੁਰਸੇਕ ਮਰਯਾਦਾ ਨੂੰ ਖੇਸ ਪਹੁੰਚਾ ਰਿਆ ਇਹਦੇ ਤੇ ਧਾਰਮਿਕ ਭਾਵਨਾ ਨੂੰ ਖੇਸ ਪਹੁੰਚਾਉਣ ਦੇ ਤਹਿਤ 295ਏ ਦਾ ਪਰਚਾ ਦਰਜ ਹੋਣਾ ਚਾਹੀਦਾ ਹੁਣ ਜਿਵੇਂ ਸਾਲ ਤੋਂ ਪਹਿਲਾਂ ਵੀ ਰੌਲਾ ਪਿਆ ਸੀ ਜਦੋਂ ਕਮੇਟੀ ਵੀ ਆਈ ਸੀ ਪਰ ਜਿਹੜੇ ਹਾਲਾਤ ਉਦੋਂ ਸੀਗੇ ਅਜੀਬ ਹੀ ਹੋਈ ਲੱਗਦਾ ਕਿ ਹੁਣ ਤੱਕ ਕਿਉਂ ਨਹੀਂ ਕੀਤਾ ਹੈ ਕਮੇਟੀ ਦਾ ਦੇਖੋ ਜੀ ਕਮੇਟੀ ਦਾ ਹੁਣ ਮੈਂ ਤਾਂ ਮੇਰੀ ਪੋਸਟਿੰਗ ਹੋਈ ਨੂੰ ਤਿੰਨ ਕੁ ਮਹੀਨੇ ਹੋ ਗਏ ਇੱਥੇ ਮੈਨੂੰ ਪਤਾ ਨਹੀਂ ਵੀ ਇਸ ਕੇਸ ਬਾਰੇ ਵੀ ਕਦੋਂ ਮਤਲਬ ਕੀ ਇਹਨੇ ਕੋਈ ਕਾਰਵਾਈ ਕੀਤੀ ਹੈ ਉਥੇ ਗਲਤ ਹਰਕਤ ਕੀਤੀ ਜਾਂ ਕੋਈ ਗੱਲਬਾਤ ਹੋਈ ਜਾਂ ਧਰਮਚਾਰਕ ਕਮੇਟੀ ਧਰਮਚਾਰਕ ਕਮੇਟੀ ਦੇ ਜੇਵੇਂ ਨਮਾਇंदे ਆ ਜਾਂ ਅਸੀਂ ਦਫ਼ਤਰ ਸਾਡੇ ਹੈੱਡਕੁਆਰਟਰ ਨੂੰ ਵੀ ਲਿਖ ਕੇ ਭੇਜਾਂਗੇ ਤੇ ਧਰਮਚਾਰਕ ਕਮੇਟੀ ਸਾਹਿਬਾ ਉਸ ਤਰਵੰਡੀ ਸਾਹਿਬ ਨੂੰ ਅਸੀਂ ਜਾਣਕਾਰੀ ਦੇਵਾਂਗੇ ਇਸ ਸਬੰਧ ਤੇ ਲਿਖਤੀ ਕਾਰਵਾਈ ਕਰਕੇ ਜਿਹੜੀ ਬਣਦੀ ਕਾਰਵਾਈ ਅਸੀਂ ਸਾਡੇ ਸ਼ੋਨ ਨੋਟੀਫਿਕੇਸ਼ਨ ਦੇ ਅ ਵਾਸਪਾ ਜੀ ਕੀ ਕਹਿਣਾ ਚਾਹੁੰਗੇ ਜਦੋਂ ਮੈਨੂੰ ਛੁੱਟਦੇ ਇਲਜ਼ਾਮ ਲੱਗਿਆ ਵੀ ਤੁਸੀਂ ਗੱਲ ਤੇ ਸਰਟੀਫਿਕੇਟ ਮੜਾ ਕੇ। ਉਹ ਪੀਰ ਜੀ ਚ ਉਠਾਲ ਜਾ ਮੈਂ ਉਹ ਸਥਾਨ ਮੈਨੂੰ ਗੁਰਦੁਆਰਾ ਸਾਹਿਬ ਦਿੱਤਾ ਸੀ ਜਿਹੜਾ ਮੈਂ ਸਰਟੀਫਿਕੇਟ ਲਾਇਆ। ਜਦੋਂ ਉਹ ਸਰਟੀਫਿਕੇਟ ਮੈਰਿਜ ਵਾਲੇ ਲੈ ਕੇ ਉੱਥੇ ਪਹੁੰਚ ਗਏ ਜਿਨ੍ਹਾਂ ਦੀ ਕੁੜੀ ਦਾ ਵਿਆਹ ਹੋਇਆ ਸੀ ਉਹ ਕਮੇਟੀ ਵਾਲੇ ਮੁੱਕਰ ਗਏ। ਮੁੜ ਕੇ ਮੇਰੇ ਤੇ ਸਾਰੇ ਇਲਜ਼ਾਮ ਲਾਤੇ ਉਹਨਾਂ ਨੇ ਗੁਰਦੁਆਰਾ ਮੈਨੂੰ ਦਿੱਤਾ ਸੀ। ਇਹਨਾਂ ਨੇ ਸੋਦੇ ਦੇ ਇਲਜ਼ਾਮ ਲੱਗੇ ਸਰਟੀਫਿਕੇਟ ਹੋਰ-ਹੋਰ ਤੋਂ ਬਣਾਉਣੇ ਵੀ ਲੋਕ। ਨਹੀਂ ਪਹਿਲਾਂ ਮੇਰੇ ਤੇ ਇਲਜ਼ਾਮ ਕੋਈ ਨਹੀਂ ਲੱਗਿਆ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਆਨੰਦਕਾਰਜ ਦੇ ਹੀ ਰੋਲਾ ਪੈ ਗਿਆ ਸੀ ਮੈਂ ਕਿਹਾ ਸੀ ਖੁਦ ਜਾ ਕੇ ਸੀ ਸਾਡੇ ਫਤਿਹਕਾਰ ਕੈਸੀ ਕਿਉਂ ਕਿ ਕੋਈ ਵੀ ਕਿਤੇ ਵੀ ਆਇਆ ਸੀ ਹਰਜੀਤ ਉਹ ਨੇਕ ਸਿੰਘਾ ਨੇ ਫੇਕ ਬਣਾਏ ਸੀਗੇ ਮਿਊਨਲ ਸਰਟੀਫਿਕੇਟ ਵੀ ਦਿਖਾਈ ਸੀ ਕਿ ਜਿਹੜੇ ਕੁਝ ਹਾਲ ਨੇ ਮੇਰੇ ਸਾਈਨ ਨਹੀਂ ਸੀ ਹੋਰ ਮਲੇ ਰਲੇ ਨਹੀਂ ਸੀ ਤਾਂ ਇਹਦਾ ਕੇਸ ਕਰ ਰੱਖਾ ਦੱਪਾ ਹੋ ਗਿਆ ਸੀ ਮੇਰੇ ਸਿਗਨੇਚਰ ਹੈ ਨਹੀਂ ਸੀ ਉਹ ਜਿਹੜੇ ਲੈਟਰ ਪੈਪਰ ਤੋਂ ਮਿਲੇ ਆ ਗੁਰਦੁਆਰਾ ਸਾਹਿਬ ਦੇ ਤੇ ਤਣਾਅ ਹਾਂਜੀ ਨਹੀਂ ਹੁਣ ਤੁਸੀਂ ਕਿਹੜੇ ਕੋਰਸ ਵਿੱਚ ਦਿੱਨਾ ਕੋਰਸ ਮੀਰ ਵਾਲਾ ਗੁਰਦੁਆਰਾ ਸਾਹਿਬ ਸੰਗਤ ਨੇ ਮੈਨੂੰ ਦਿੱਤਾ ਸੀ ਉਹਨਾਂ ਨੇ ਉੱਥੇ ਸੀ ਉੱਥੇ ਸੀ ਰਹੇ ਸੀ ਹੁਣ ਤੁਸੀਂ ਥੋੜੇ ਕੋਲਾ ਲੈਟਰ ਬੈਠ ਜੇ ਕੋਰਸ ਵੀਰ ਦੇ ਫਿਰਿਆ ਬਹੁਤ ਬੀਤੀ ਹਾਂ ਜੀ ਤੁਸੀਂ ਕਿਹ ਨਾਲ ਕਰਦੇ ਨਹੀਂ ਹਾਲੇ ਗੱਲ ਚੱਲੀ ਜਾਂਦੀ ਸੀ ਉਹ ਕਹਿੰਦੇ ਸੀ ਜੀ ਅਸੀਂ ਫਸਲ ਵਾੜੀ ਬੀਜਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਇਹ ਅਸੀਂ ਲੈਕਚਰ ਰੂਪ ਵਿੱਚ ਵੀ ਦਵਾਂਗੇ ਇਹ ਲਿਖਤ ਕੋਈ ਨਹੀਂ ਸੀ ਪਰ ਉੱਥੇ ਅਸੀਂ ਰਹਿੰਦੇ ਸੀ ਕਰਕੇ ਲਿਆਉਣ ਦਾ ਮੈਨੂੰ ਨਹੀਂ ਚੋਰੀ ਚੱਕ ਕੇ ਨਹੀਂ ਸੀ ਮੈਂ ਲੈ ਕੇ ਆਇਆ ਇਹ ਉਹਨਾਂ ਨੇ ਜਦੋਂ ਸਥਾਨ ਹੀ ਮੈਨੂੰ ਦੇ ਤਾ ਸਾਰਾ ਕੁਝ ਉੱਥੇ ਪ੍ਰਬੰਧ ਦੀ ਮੇਰੀ ਜ਼ਿੰਮੇਵਾਰੀ ਸੀ ਨਾ